ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਦੇਖ ਰਹੇ ਹੋ ਵਿਰਾਸਤ ਹਵੇਲੀ, ਜੋ ਕਿ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਹੈ ਤੇ ਜਿਸ ਦੀ ਉਸਾਰੀ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈ ਤੇ ਇਸ ਦੀ ਉਸਾਰੀ ਦਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਕਰਵਾ ਰਹੀ ਹੈ। ਤੇ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦੀ ਸਾਰੀ ਕਮਾਈ ਜਿਹੜੀ ਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਸੰਸਕਾਰ ਲਈ ਜਿਹੜੀ ਉਹ ਲਾ ਦਿੱਤੀ ਸੀ, ਤੇ ਇਹ ਉਹਨਾਂ ਦੀ ਹਵੇਲੀ ਆ। ਤੇ ਜਿਹੜਾ ਵੀ ਜਿੰਨਾ ਵੀ ਆਪਣਾ ਟ੍ਰੈਡੀਸ਼ਨਲ ਮਟੀਰੀਅਲ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਂਦਾ ਵਾਂ, ਜਿੰਨਾ ਵੀ ਟ੍ਰੈਡੀਸ਼ਨਲ ਮਟੀਰੀਅਲ ਜਿਹੜਾ ਕਿ ਪੁਰਾਣੇ ਸਮੇਂ ਦੇ ਵਿੱਚ ਯੂਜ਼ ਹੁੰਦਾ ਸੀ ਹਵੇਲੀ ਨੂੰ ਬਣਾਉਣ ਲਈ, ਜਾਂ ਜਿੱਦਾਂ ਮਟੀਰੀਅਲ ਯੂਜ਼ ਹੋਇਆ ਸੀ ਜਦੋਂ ਇਹ ਹਵੇਲੀ ਬਣੀ, ਤੇ ਉਸੇ ਤਰ੍ਹਾਂ ਹੀ ਇਹ ਸਾਰਾ ਮਟੀਰੀਅਲ ਜਿਹੜਾ ਪੁਰਾਣਾ ਜਿਹੜਾ ਉਹਦੀ ਵਰਤੋਂ ਹੋ ਰਹੀ ਹੈ। ਤੇ ਇਹ ਸਾਰੀ ਹਵੇਲੀ ਨੂੰ ਫਿਰ ਤੋਂ ਦੁਬਾਰਾ ਜਿਹੜਾ ਮੰਨ ਲਓ ਕਿ ਜਿਹੜੀਆਂ ਜਿੱਦਾਂ ਦੀ ਇਹ ਪਹਿਲਾਂ ਸੀ, ਉੱਦਾਂ ਦੀ ਜਿਹੜੀ ਹੈ ਹਵੇਲੀ ਨੂੰ ਬਣਾ ਰਹੇ ਆ। ਤੇ ਆਹ ਤੁਸੀਂ ਦੇਖੋ ਕਿ ਪਹਿਲਾਂ ਤਾਂ ਆਪਾਂ ਇਸ ਹਵੇਲੀ ਦੇ ਅੰਦਰ ਵੀ ਜਾ ਸਕਦੇ, ਪਰ ਜਦੋਂ ਤੋਂ ਇਸ ਦੀ ਉਸਾਰੀ ਸ਼ੁਰੂ ਹੋਈ ਹੈ ਤਾਂ ਆਪਾਂ ਇਸ ਹਵੇਲੀ ਦੇ ਅੰਦਰ ਜਿਹੜਾ ਵਾ ਨਹੀਂ ਜਾਣ ਦਿੱਤਾ ਜਾਂਦਾ। ਤੇ ਮੈਂ ਜਿਹੜੀ ਇਹ ਵੀਡੀਓ ਬਾਹਰ ਤੋਂ ਰਿਕਾਰਡ ਕੀਤੀ ਹੈ। ਤੇ ਆਪ ਸਭ ਇਸ ਜਦੋਂ ਵੀ ਸ਼੍ਰੀ fatehgarhsahib ਵਿਖੇ ਆਓ ਤਾਂ ਇਸ ਹਵੇਲੀ ਦੇ ਦਰਸ਼ਨ ਵੀ ਜ਼ਰੂਰ ਕਰਕੇ ਜਾਇਓ, ਜੋ ਕਿ ਦੀਵਾਨ ਟੋਡਰਮਲ ਦੀ ਹਵੇਲੀ ਜਿਹੜੀ ਆ ਦੇ ਨਾਮ ਦੇ ਨਾਲ ਮਸ਼ਹੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।